ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਆ ਜਿਵੇਂ ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ, ਇੱਥੇ ਕੱਚੀ ਸੂਟ ਹਨਾ, ਐਵੇਂ ਦੀ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਆਹ ਦੁਪੱਟੇ ਦੇਖ ਸਕਦੇ ਹੋ।
ਆਜੋ ਸੇਲ ਆਜੋ ਪੰਜਾਬੀ ਜੁੱਤੀ ਆਹ ਸੂਟ ਬਟੇ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ। ਆਪਾਂ ਇਸ ਸਮੇਂ ਤੁਹਾਨੂੰ ਦਿਖਾਵਾਂਗੇ Heritage Street ਦੀ ਜਿਹੜੀ ਮਾਰਕੀਟ, ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਦੀ ਜਿਹੜੀ ਮਾਰਕੀਟ ਹੈ, ਉਹ ਸਾਰੀ ਮਾਰਕੀਟ ਆਪਾਂ ਐਕਸਪਲੋਰ ਕਰਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ, ਦਿਖਾਉਂਦੇ ਆ ਸਾਰੀ ਮਾਰਕੀਟ ਤੇ ਪਿੱਛੇ ਸਾਰੀ ਮਾਰਕੀਟ ਹੈ। ਤੇ ਇੱਥੇ ਕੁਝ ਹਰਿਮੰਦਰ ਸਾਹਿਬ ਦੇ ਜਿਹੜੀ ਆਲੇ ਦੁਆਲੇ ਦੀ ਮਾਰਕੀਟ ਆ ਹਨਾ, ਇਹ ਸਾਰੀ ਆਪਾਂ ਤੁਹਾਨੂੰ ਦਿਖਾਉਂਦੇ ਆ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਵੀ, ਬਹੁਤ ਸਾਰਾ ਸਮਾਨ ਜਿਹੜਾ ਇੱਥੋਂ ਮਿਲਦਾ ਹਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਆ ਜਿਵੇਂ ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ ਇੱਥੇ, ਤੇ ਦੋਨੋਂ ਸਾਈਡ ਇੱਥੇ ਦੁਕਾਨਾਂ ਨੇ। ਆ ਦੂਸਰੀ ਸਾਈਡ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ। ਸਾਰੀਆਂ ਦੁਕਾਨਾਂ ਦੀ ਜਿਹੜੀ ਲੁੱਕ ਹੈ ਹਨਾ, ਦੇਖਿਆ ਇੱਕੋ ਜਿਹੀ ਉਹ ਆ। ਜਿਹੜੀ ਘੰਟਾ ਘਰ ਦੀ ਮਾਰਕੀਟ ਆਪਾਂ ਦਿਖਾਈ ਸੀ ਤੁਹਾਨੂੰ, ਉਹ ਵੀ ਇੱਧਰ ਸਾਹਮਣੇ ਹੀ ਹੈ। ਆਹ ਸਾਈਡ ਘੰਟਾ ਘਰ ਦੀ ਮਾਰਕੀਟ ਹੈ, ਦੇਖ ਸਕਦੇ ਹੋ। ਤੇ ਘੰਟਾ ਘਰ ਦੀ ਮਾਰਕੀਟ ਦੇ ਨਾਲ ਇਹ ਮਾਰਕੀਟ ਹੈ। ਇੱਥੇ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਕਰਾਚੀ ਸੂਟ ਹਨਾ, ਐਵੇਂ ਦੀ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਆਹ ਦੁਪੱਟੇ ਦੇਖ ਸਕਦੇ ਹੋ।
ਆਜੋ ਸੇਲ ਆਜੋ ਪੰਜਾਬੀ ਜੁੱਤੀ ਆਹ ਸੂਟ ਬਟੇ ਜੋ।
ਲਓ ਜੀ, ਪੰਜਾਬੀ ਜੁੱਤੀਆਂ ਵਾਲੀਆਂ ਹਨਾ ਸੇਲ ਲੱਗੀ ਹੋਈ ਹੈ ਇੱਥੇ।
ਆਜੋ ਸੇਲ ਹੈ, ਸੇਲ ਆਜੋ।
ਇਹਨਾਂ ਤੇ ਵੀ ਦੇਖੋ 400-400 ਰੁਪਏ ਲਿਖਿਆ ਹੋਇਆ ਹੈ ਨਾ ਜਿਹੜਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਸੇਲ ਵਾਲੀਆਂ। ਜਿਵੇਂ ਆਹ ਬੈਗਾਂ ਵਾਲੀ ਦੁਕਾਨ ਹੋ ਗਈ, ਦੇਖ ਸਕਦੇ ਹੋ। ਬਹੁਤ ਵੱਡੀ ਮਾਰਕੀਟ ਹੈ ਇਹ। ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ ਇੱਧਰ। ਤੇ ਇੱਧਰਲੀ ਸਾਈਡ ਵੀ ਕਾਫੀ ਵੱਡੀ ਮਾਰਕੀਟ ਹੈ ਇਹ। ਕੁਛ ਬੱਚਿਆਂ ਵਾਲੇ ਖਿਡੌਣੇ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ, ਦੇਖ ਸਕਦੇ ਹੋ। ਆਹ ਟੀ-ਸ਼ਰਟਾਂ ਹੋ ਗਈਆਂ ਜਿਵੇਂ, ਆਹ ਸਾਰੇ ਬੱਚਿਆਂ ਵਾਲੀ ਖਿਡੌਣੇ ਪਏ ਨੇ ਇੱਥੇ। ਤੇ ਇੱਥੇ ਜਿਵੇਂ ਆਹ ਖਾਣ ਪੀਣ ਵਾਲੇ ਹੋਟਲ ਹਨਾ, ਰੈਸਟੋਰੈਂਟ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਹੈਗੀਆਂ ਨੇ। ਤੇ ਅਗਲੇ ਵਾਲੇ ਪਾਸੇ ਕੁਛ ਕੁ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਇੱਥੇ ਹੈਗੀਆਂ ਨੇ। ਫੁਲਕਾਰੀਆਂ, ਸੂਟ ਹਨਾ, ਸਾਰੇ ਜਿਹੜੇ ਬਾਹਰ ਲਾਏ ਹੋਏ ਨੇ ਇੱਥੇ, ਦੇਖ ਸਕਦੇ ਹੋ। ਦੋਨੋਂ ਸਾਈਡ, ਆਹ ਸਾਈਡ ਵੀ ਦੇਖੋ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਕੱਪੜੇ ਵਾਲੀਆਂ ਤੁਹਾਨੂੰ ਮਿਲ ਜਾਣਗੀਆਂ, ਦੇਖ ਸਕਦੇ ਹੋ। ਲਓ ਜੀ, ਆਹ ਫੁਲਕਾਰੀਆਂ ਜਿਵੇਂ ਚੁੰਨੀਆਂ, ਦੁਪੱਟੇ ਬਾਹਰ ਲਾਏ ਹੋਏ ਨੇ। ਤੇ ਆਹ ਖਾਣ ਪੀਣ ਵਾਲਾ ਰੈਸਟੋਰੈਂਟ ਆਹ ਸਾਈਡ ਤੁਸੀਂ ਦੇਖ ਸਕਦੇ ਹੋ। ਲਓ ਜੀ, ਸੂਟ, ਚੁੰਨੀਆਂ ਹਨਾ, ਫੁਲਕਾਰੀਆਂ ਵਾਲੀਆਂ ਦੁਕਾਨਾਂ ਤੁਹਾਨੂੰ ਇੱਥੋਂ ਬਹੁਤ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਹੁਣ ਦੂਸਰੀ ਵਾਲੀ ਸਾਈਡ ਨੂੰ, ਤੇ ਅੱਗੇ ਦੀ ਜਿਹੜੀ ਮਾਰਕੀਟ ਉਹ ਜਾ ਕੇ ਦੇਖਦੇ ਹਾਂ ਆਪਾਂ ਸਾਰੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਮਾਰਕੀਟਾਂ ਨੇ, ਬਹੁਤ ਸਾਰੇ ਵੱਡੇ ਵੱਡੇ ਬਾਜ਼ਾਰ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ।
ਜਿਵੇਂ ਆਪਾਂ ਤੁਹਾਨੂੰ ਆਹ ਸਾਰਾ ਬਾਜ਼ਾਰ ਦਿਖਾਇਆ, ਘੰਟਾ ਘਰ ਬਾਜ਼ਾਰ ਦਿਖਾਇਆ ਹਨਾ, ਤੇ ਉਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਮਾਰਕੀਟਾਂ ਨੇ। ਆ ਜਿਵੇਂ ਇੱਥੇ ਸੂਟਾਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਜਾ ਕੇ ਆਪਾਂ ਦੇਖਦੇ ਹਾਂ ਹਨਾ ਸਾਰੀ ਮਾਰਕੀਟ। ਇੱਥੇ ਬੈਗ ਪਏ ਨੇ ਦੇਖੋ। ਲਓ ਜੀ, ਇਹ ਕਾਫੀ ਵੱਡੀ ਜਿਹੜੀ ਮਾਰਕੀਟ ਹੈ। ਆਹ ਦੇਖੋ ਤੁਸੀਂ, ਇੱਥੇ ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ ਜਿਹੜੀਆਂ ਹਨਾ। ਲਓ ਜੀ, ਦੁਪੱਟੇ, ਸੂਟ ਡਿਸਪਲੇ ਕੀਤੇ ਹੋਏ ਨੇ, ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਆ, ਜਿਵੇਂ ਇੱਥੇ ਫੁਲਕਾਰੀਆਂ ਜਿਹੜੀਆਂ ਲਾਈਆਂ ਹੋਈਆਂ ਨੇ। ਬਾਕੀ ਬਹੁਤ ਭਾਰੀ ਇਕੱਠ ਹੈ। ਦੋਨੋਂ ਸਾਈਡ ਨੇ ਦੁਕਾਨਾਂ। ਇੱਧਰ ਕੁਛ ਆ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੇ। ਲਓ ਜੀ, ਜਿਵੇਂ ਠੰਡੀ ਲੱਸੀ ਵਾਲੀ ਹੋ ਗਈ ਦੁਕਾਨ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਆ। ਇੱਥੇ ਕੁਛ ਆਈਸਕ੍ਰੀਮ ਵਾਲੀਆਂ ਦੁਕਾਨਾਂ ਨੇ ਜਿਹੜੀਆਂ, ਪੰਜਾਬੀ ਜੁੱਤੀਆਂ, ਫੁਲਕਾਰੀਆਂ, ਉਹ ਸਾਰੀਆਂ ਦੁਕਾਨਾਂ ਇੱਥੇ ਬਹੁਤ ਜ਼ਿਆਦਾ ਨੇ। ਇੱਥੇ ਤੁਸੀਂ ਜਿਵੇਂ ਦੇਖ ਸਕਦੇ ਹੋ ਨਾ, ਆਹ ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ। ਲਓ ਜੀ, ਪੰਜਾਬੀ ਜੁੱਤੀਆਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ, ਡਿਸਪਲੇ ਕੀਤੀਆਂ ਹੋਈਆਂ। ਆਹ ਟੀ-ਸ਼ਰਟਾਂ ਹਨਾ, ਆਹ ਸੂਟ ਡਿਸਪਲੇ ਕੀਤੇ ਹੋਏ ਨੇ ਇੱਥੇ। ਜੁੱਤੀਆਂ ਵਾਲੀਆਂ ਦੁਕਾਨਾਂ ਤੁਹਾਨੂੰ ਬਹੁਤ ਮਿਲਣਗੀਆਂ ਇੱਥੇ, ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ। ਲਓ ਜੀ, ਆ ਜਿਵੇਂ ਏਅਰਿੰਗਸ ਹੋ ਗਏ ਹਨਾ, ਐਵੇਂ ਦਾ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂਗਾ। ਤੇ ਉਸੇ ਤਰ੍ਹਾਂ ਦੂਸਰੀ ਸਾਈਡ ਵੀ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਬਹੁਤ ਸਾਰੀਆਂ ਦੁਕਾਨਾਂ ਨੇ। ਤੇ ਇੱਧਰ ਸਾਹਮਣੇ ਕੋਈ ਸੂਟਾਂ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਜਿਹੜੀਆਂ ਇੱਥੇ ਮਿਲ ਜਾਣਗੀਆਂ। ਲਓ ਜੀ, ਇਹ ਮਾਰਕੀਟ ਹੈ ਜਿਹੜੀ ਸਾਰੀ ਹੈ ਨਾ, ਇਹਦੀ ਇੱਕੋ ਜਿਹੀ ਦਿੱਖ ਹੈ। ਸਾਰੀਆਂ ਸ਼ਾਪਸ ਨੇ ਜਿਹੜੀਆਂ ਦੁਕਾਨਾਂ ਨੇ, ਇੱਕੋ ਜਿਹੀ ਦਿੱਖ ਦਿੱਤੀ ਹੋਈ ਹੈ। ਇੱਥੇ ਤੁਹਾਨੂੰ ਖਾਣ ਪੀਣ ਵਾਲੀਆਂ ਦੁਕਾਨਾਂ ਮਿਲ ਜਾਣਗੀਆਂ, ਬਾਕੀ ਕੱਪੜੇ ਵਾਲੀਆਂ, ਸੂਟਾਂ ਵਾਲੀਆਂ ਹਨਾ, ਜਿਵੇਂ ਉਧਰ ਤੁਸੀਂ ਦੇਖ ਸਕਦੇ ਹੋ ਫੁਲਕਾਰੀਆਂ, ਸੂਟ ਬਾਹਰ ਲਾਏ ਹੋਏ ਨੇ। ਫੁਲਕਾਰੀ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮਿਲਣਗੀਆਂ ਤੁਹਾਨੂੰ ਸ਼ਹਿਰ ਅੰਮ੍ਰਿਤਸਰ ਦੇ ਵਿੱਚ। ਦੋਨੋਂ ਸਾਈਡ ਮਾਰਕੀਟ ਤੁਸੀਂ ਦੇਖ ਸਕਦੇ ਹੋ।
ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ, ਤੁਸੀਂ ਦੇਖ ਸਕਦੇ ਹੋ ਨਾ, ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਲਓ ਜੀ, ਫੁਲਕਾਰੀਆਂ, ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ। ਤੇ ਅੱਗੇਓਂ ਦੇਖਦੇ ਹਾਂ ਮਾਰਕੀਟ ਜਾ ਕੇ ਆਪਾਂ। ਤੇ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਫੁਲਕਾਰੀਆਂ ਆ ਗਈਆਂ ਹਨਾ। ਲਓ ਜੀ, ਐਵੇਂ ਦੀ ਸਾਰੀ ਮਾਰਕੀਟ ਹੈ ਇਹ। ਇੱਥੇ ਜਿਵੇਂ ਕੜੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਆਹ ਟੈਡੀ ਬੀਅਰ ਆ ਗਏ। ਆਹ ਜੁੱਤੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਬਾਜ਼ਾਰ ਦੇ ਵਿੱਚ। ਆ ਖਾਣ ਪੀਣ ਵਾਲੀਆਂ ਵੀ ਕੁਝ ਮਿਲ ਜਾਣਗੀਆਂ ਇੱਥੇ, ਜਿਵੇਂ ਟਿੱਕੀਆਂ, ਸੈਂਡਵਿਚ ਹਨਾ। ਕਾਫੀ ਵੱਡੀ ਮਾਰਕੀਟ ਹੈ ਇਹ ਸਾਰੀ। ਆਪਾਂ ਤੁਹਾਨੂੰ ਆਲੇ ਦੁਆਲੇ ਦੀ ਮਾਰਕੀਟ ਜਿਹੜੀ ਦਿਖਾਈ ਆ ਹਨਾ। ਤੇ ਇੱਧਰਲੀ ਵਾਲੀ ਸਾਈਡ ਵੀ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਹਨਾ, ਇਹਦੇ ਅੰਦਰ ਜਿਹੜੀਆਂ ਬਣੀਆਂ ਹੋਈਆਂ ਨੇ। ਇੱਥੇ ਜਿਵੇਂ ਕੁਝ ਖਾਣ ਪੀਣ ਵਾਲੀਆਂ ਵੀ ਹੈਗੀਆਂ ਨੇ ਦੁਕਾਨਾਂ ਸਾਰੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸ਼ੇਕ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ। ਆ ਕੁਛ ਟੂਰ ਟਰੈਵਲ ਵਾਲੀਆਂ, ਆ ਟੈਡੀ ਬੀਅਰ। ਲਓ ਜੀ, ਬਹੁਤ ਸਾਰੇ ਟੈਡੀ ਬੀਅਰ ਇੱਥੇ ਤੁਹਾਨੂੰ ਮਿਲ ਜਾਣਗੇ ਲੱਗੇ ਹੋਏ। ਐਵੇਂ ਸਾਰੀ ਇਹ ਮਾਰਕੀਟ ਹੈ ਜਿਹੜੀ ਇੱਥੇ। ਤੇ ਇੱਥੋਂ ਚੱਲਦੇ ਹਾਂ ਅਗਲੇ ਵਾਲੇ ਪਾਸੇ ਨੂੰ। ਆ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਵਾਲੇ ਟੈਡੀ ਬੀਅਰ ਹਨਾ। ਲਓ ਜੀ, ਹਰੇਕ ਤਰੀਕੇ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਜਿਵੇਂ ਪੰਜਾਬੀ ਜੁੱਤੀਆਂ ਵਾਲੀਆਂ ਦਿਖਾਈਆਂ ਨੇ ਹਨਾ, ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਵੀ ਦਿਖਾਈਆਂ ਨੇ ਜਿਹੜੀਆਂ ਤੁਹਾਨੂੰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ ਅੰਮ੍ਰਿਤਸਰ ਦੀ ਮਾਰਕੀਟ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।